ਵਿਆਹ 'ਚ ਲਾੜਾ ਦਾੜ੍ਹੀ ਨਾਲ ਆਉਂਦਾ ਹੈ ਤਾਂ ਲੱਗੇਗਾ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ। ਵਿਆਹ 'ਚ ਨਾਈ ਦਾ ਵੀ ਕੀਤਾ ਪੁਖਤਾ ਪ੍ਰਬੰਧ, ਵੀਹ ਹਜ਼ਾਰ ਲੋਕਾਂ ਦੀ ਹੋਵੇਗੀ ਮੌਜੂਦਗੀ। ਸਮਾਜ ਨੂੰ ਸਮੇਂ ਸਿਰ ਸੁਨੇਹਾ ਦੇਣ ਦਾ ਕੀਤਾ ਯਤਨ। ਜਾਣੋ ਕਿੱਥੇ ਤੇ ਕਿਸਨੇ ਸੁਣਾਇਆ ਆ ਫੈਸਲਾ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ ਹੈ ਕਿ ਵਿਆਹ ਦੇ ਵਿੱਚ ਜੇਕਰ ਲਾੜਾ ਦਾੜ੍ਹੀ ਦੇ ਨਾਲ ਆਉਂਦਾ ਹੈ ਤਾਂ ਉਸ ਨੂੰ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ ਤੇ ਜੇਕਰ ਉਹ ਦਾੜ੍ਹੀ ਵੀ ਲੈ ਕੇ ਵੀ ਆਉਂਦਾ ਹੈ ਤਾਂ ਨਾਈ ਦਾ ਵੀ ਪੁਖਤਾ ਪ੍ਰਬੰਧ ਕੀਤਾ ਹੈ ਵਿਆਹ ਦੇ ਵਿੱਚ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ, ਤੁਸੀਂ ਵੀ ਸੁਣ ਕੇ ਇਸ ਨੂੰ ਜ਼ਰੂਰ ਹੈਰਾਨ ਹੋ ਜਾਓਗੇ। ਦਰਅਸਲ ਕੋਟਾ ਦੇ ਵਿੱਚ ਨਗਰ ਧਾਕੜ ਸਮਾਜ ਪੰਚਾਇਤ ਦੇ ਪੰਚ ਪਟੇਲੇ ਨੇ ਇੱਕ ਅਨੋਖਾ ਫੈਸਲਾ ਸੁਣਾਇਆ ਹੈ ਜੋ ਚਰਚਾ ਦਾ ਵਿਸ਼ਾ ਬਣ ਗਿਆ। ਇਸ ਨੂੰ ਫਰਮਾਨ ਕਹੋ ਜਾਂ ਫਿਰ ਸਮਾਜ ਦੇ ਵਿੱਚ ਫੈਲੀ ਬੁਰਾਈ ਨੂੰ ਦੂਰ ਕਰਨ ਦੀ ਗੱਲ, ਪਰ ਨਗਰ ਧਾਕੜ ਸਮਾਜ ਦੇ ਇੱਕ ਸੌ ਅੱਠ ਪਿੰਡਾਂ ਦੇ ਲੋਕਾਂ ਨੇ ਇਹ ਫੈਸਲਾ ਲਿਆ। ਦਰਅਸਲ ਸੋਲਾਂ ਮਈ ਨੂੰ ਅਖਿਲ ਨਗਰ ਚੱਲ ਧਾਕੜ ਸਮਾਜ ਦੇ ਇੱਕ ਸੌ ਅੱਠ ਪਿੰਡਾਂ ਦਾ ਸਮੂਹਿਕ ਵਿਆਹ ਸੰਮੇਲਨ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਕੋਈ ਵੀ ਲਾੜਾ ਦਾੜ੍ਹੀ ਰੱਖ ਕੇ ਨਹੀਂ ਆ ਸਕਦਾ। ਜੇਕਰ ਉਹ ਉਸ ਨੂੰ ਦਾੜ੍ਹੀ ਰੱਖ ਕੇ ਆਉਣਾ ਪਵੇਗਾ, ਯਾਨੀ ਕਿ ਜੇਕਰ ਲਾੜੇ ਦੀ ਦਾੜ੍ਹੀ ਹੈ ਤਾਂ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ ਅਤੇ ਪੰਚਾਇਤ ਇਹ ਵੀ ਫੈਸਲਾ ਕਰ ਸਕਦੀ ਹੈ ਕਿ ਜੇਕਰ ਲਾੜੇ ਦੀ ਦਾੜ੍ਹੀ ਹੈ ਤਾਂ ਮੌਕੇ ਦੇ ਉੱਤੇ ਨਾਈ ਦਾ ਪ੍ਰਬੰਧ ਕੀਤਾ ਜਾਵੇਗਾ ਅਤੇ ਦਾੜ੍ਹੀ ਕੱਟ ਦਿੱਤੀ ਜਾਵੇਗੀ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਕਿ ਵਿਆਹ ਦੇ ਵਿੱਚ ਹੁਣ ਲਾੜਾ ਦਾੜ੍ਹੀ ਰੱਖ ਕੇ ਨਹੀਂ ਆ ਸਕਦਾ। ਦਰਅਸਲ ਅਖਿਲ ਨਗਰ ਚੱਲ ਧਾਕੜ ਸਮਾਜ ਜੋ ਕਿ ਇੱਕ ਸੌ ਅੱਠ ਪਿੰਡਾਂ ਦੀ ਸਮੂਹਿਕ ਮੈਰਿਜ ਕਾਨਫਰੰਸ ਸੰਬੰਧੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਪੰਚ ਪਟੇਲ ਨੇ ਇਹ ਫੈਸਲਾ ਲਿਆ ਹੈ। ਪੰਚਾਇਤ ਦੇ ਰਮੇਸ਼ ਨਗਰ ਨੇ ਦੱਸਿਆ ਹੈ ਕਿ ਸੋਲਾਂ ਮਈ ਨੂੰ ਪਿੰਡ ਅਖਿਲ ਨਗਰ ਚੜਿੱਕ ਧਾਕੜ ਸਮਾਜ ਇੱਕ ਸੌ ਅੱਠ ਦਾ ਸਮੂਹਿਕ ਵਿਆਹ ਸਮਾਗਮ ਕਰਵਾਇਆ ਜਾਵੇਗਾ। ਇਸ ਕਾਨਫਰੰਸ ਦੇ ਵਿੱਚ ਇੱਕ ਸੌ ਅੱਠ ਪਿੰਡਾਂ ਦੇ ਸੱਠ ਜੋੜਿਆਂ ਦੇ ਵਿਆਹ ਕਰਵਾਏ ਜਾਣਗੇ। ਦੋ ਜੋੜਿਆਂ ਦਾ ਮੁਫਤ ਵਿਆਹ ਹੋਵੇਗਾ ਜੋ ਬਹੁਤ ਹੀ ਗਰੀਬ ਨੇ। ਤਾਂ ਦੱਸ ਦਈਏ ਕਿ ਰਮੇਸ਼ ਨਾਗਰ ਨੇ ਕਿਹਾ ਹੈ ਕਿ ਗਰੀਬ ਪਰਿਵਾਰਾਂ ਦੇ ਜ਼ਿਆਦਾ ਲੋਕ ਸਮੂਹਿਕ ਵਿਆਹ ਸੰਮੇਲਨ 'ਚ ਆਉਂਦੇ ਨੇ, ਤਾਂ ਅਜਿਹੇ ਦੇ ਵਿੱਚ ਸੋਸ਼ਲ ਮੀਡੀਆ ਤੇ ਉੱਤੇ ਜਿਸ ਤਰ੍ਹਾਂ ਨਾਲ ਲੋਕ ਦਾੜ੍ਹੀ ਵਧਾ ਰਹੇ ਨੇ ਉਹ ਸੱਭਿਅਕ ਸਮਾਜ 'ਚ ਠੀਕ ਨਹੀਂ ਜਾਪਦਾ। ਤਾਂ ਅਜਿਹੀ ਸਥਿਤੀ ਦੇ ਵਿੱਚ ਇੱਕ ਸੌ ਅੱਠ ਪਿੰਡਾਂ ਦੇ ਲੋਕਾਂ ਦੀ ਪੰਚਾਇਤ ਹੋਈ, ਜਿਸ ਦੇ ਵਿੱਚ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਹੈ ਕਿ ਸੋਲਾਂ ਮਈ ਨੂੰ ਹੋਣ ਵਾਲੇ ਸਮੂਹਿਕ ਵਿਆਹ ਸਮਾਗਮ ਦੇ ਵਿੱਚ ਕੋਈ ਵੀ ਲਾੜਾ ਦਾੜ੍ਹੀ ਰੱਖ ਕੇ ਨਹੀਂ ਆ ਸਕਦਾ ਤੇ ਜੇਕਰ ਉਹ ਦਾੜ੍ਹੀ ਨਾਲ ਆਉਂਦਾ ਹੈ ਤਾਂ ਉਸ ਨੂੰ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਜਿਹੜਾ ਕਿ ਭਰਨਾ ਪਵੇਗਾ। ਦੱਸ ਦਈਏ ਕਿ ਰਮੇਸ਼ ਨਾਗਰ ਨੇ ਦੱਸਿਆ ਹੈ ਕਿ ਇਸ ਕਾਨਫਰੰਸ ਦੇ ਵਿੱਚ ਵੀਹ ਹਜ਼ਾਰ ਲੋਕ ਵੀ ਜਿਹੜੇ ਕਿ ਹਾਜ਼ਰ ਹੋਣਗੇ।
ਬੂੰਦੀ, ਟੋਂਕ ਅਤੇ ਸਵਾਈ ਮਾਧੋਪੁਰ ਦੇ ਵਿੱਚ ਧਾਕੜ ਭਾਈਚਾਰੇ ਨੇ ਇੱਕ ਸੌ ਅੱਠ ਪਿੰਡਾਂ ਨੇ ਜਿੱਥੇ ਜਿਨ੍ਹਾਂ ਦੇ ਵਿੱਚੋਂ ਕੁਝ ਦੀ ਹੀ ਪਛਾਣ ਕੀਤੀ ਗਈ ਹੈ ਤੇ ਹੁਣ ਤੱਕ ਸੱਠ ਜੋੜਿਆਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤੇ ਰਜਿਸਟ੍ਰੇਸ਼ਨ ਦੀ ਆਖਰੀ ਮਿਤੀ ਵੀ ਦੱਸ ਦੇ ਕਿ ਅੱਠ ਮਈ ਰੱਖੀ ਗਈ ਹੈ। ਤਾਂ ਜਿਸ ਤੋਂ ਬਾਅਦ ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਜੋ ਕਿ ਬੰਦ ਕਰ ਦਿੱਤੀ ਜਾਵੇਗੀ। ਤਾਂ ਇਸ ਪ੍ਰੋਗਰਾਮ ਦੇ ਵਿੱਚ ਊਰਜਾ ਮੰਤਰੀ ਹੀਰਾ ਲਾਲ ਨਾਗਰ ਦੀ ਮੌਜੂਦਗੀ ਵੀ ਰਹੇਗੀ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਕਿ ਹੁਣ ਵਿਆਹ ਦੇ ਵਿੱਚ ਜਿਹੜਾ ਜਿਹੜਾ ਕਿ ਲਾੜਾ ਹੁੰਦਾ ਹੈ ਉਹ ਦਾੜ੍ਹੀ ਦੇ ਨਾਲ ਹੁਣ ਨਹੀਂ ਆ ਸਕਦਾ। ਜੇਕਰ ਉਹ ਦਾੜ੍ਹੀ ਨਾਲ ਆਉਂਦਾ ਹੈ ਤਾਂ ਉਸ ਤੇ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਜਿਹੜਾ ਕਿ ਲਗਾਇਆ ਜਾਵੇਗਾ।